ਚੱਕਲੀਆਂ ਪੁੱਛਿਆ ਹੁਣ ਸਰਪੰਚੀ ਦੀਆਂ ਵੋਟਾਂ ਵੇਲੇ ਚੱਕੀ ਖੱਜਾ ਲਾਂਗੜ ਕੋਈ 50 ਲੱਖ ਲਾਉ ਕੋਈ 20 ਲੱਖ ਲਾਉ ਕਿ ਲੱਤ ਰੁਕ ਦੋ ਕਨੇ ਤੂੰ ਕੋਈ ਬੈਜੂ ਚੱਕੂ ਕੋਈ ਬੌਕਰ ਦਾ ਕਿਤੇ ਵੀ ਜਿਹੜਾ ਫਿਰਦਾ ਕੋਈ ਕਾਂਗਰਸ ਨਾਲ ਤੁਰਿਆ ਫਿਰਦਾ ਕੋਈ ਬਾਦਲਾਣਾ ਨਾਲ ਤੁਰਿਆ ਫਿਰਦਾ ਕੋਈ ਭਾਜਪਾ ਨਾਲ ਤੁਰਿਆ ਫਿਰਦਾ ਦੀ ਵੋਟ 900 900 900 900 ਵੋਟ ਤੇ ਪ੍ਰਵਾਸੀਆਂ ਦੀ ਵੋਟ 6500 ਵੋਟ 650 ਵੋਟ ਇੱਕ ਪਿੰਡ ਦੇ ਵਿੱਚ ਵਸਾਈ ਗਈ ਜਾਂ ਆ ਕੇ ਪ੍ਰਵਾਸੀਆਂ ਦੀ ਉਹਦੀ ਵੋਟ ਬਣਾਈ ਗਈ ਜ਼ਿੰਮੇਵਾਰ ਕੌਣ ਅਜੇ ਬੱਚ ਕੇ ਪਤਾ ਨਹੀਂ ਸਾਂਝ ਪਾਈਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਫਤਹਿ ਬੇਨਤੀ ਆ ਪਿੰਡ ਵਾਲੇ ਉਹ ਆਪਾਂ ਤਮਾਸ਼ਾ ਨਹੀਂ ਦੇਖ ਰਹੇ ਤਾੜੀਆਂ ਨਾ ਮਾਰਿਆ ਕਰੋ ਜਗਾਰਾ ਲਾਦਾ ਕਰੋ ਹਰ ਗੱਲ ਤੇ ਆਪ ਹੀ ਸਾਨੂੰ ਕਸੂਤੀ ਪਈ ਹੋਈ ਆ ਜਗਤਪੁਰਾ ਪਿੰਡ ਜਗਤਪੁਰਾ ਪਿੰਡ ਦੇ ਵਿੱਚ ਇਹ ਗੱਲ ਸਾਨੂੰ ਦੱਸਣ ਦੀ ਲੋੜ ਹੈ ਪ੍ਰਚਾਰਨ ਦੀ ਲੋੜ ਆ ਪੂਰੀ ਦੁਨੀਆ 'ਚ ਪੂਰੇ ਪੰਜਾਬੀਆਂ 'ਚ ਕਿ ਇੱਕ ਜਗਤਪੁਰਾ ਪਿੰਡ ਜਿਹਦੇ ਵਿੱਚ ਪੰਜਾਬੀਆਂ ਦੀ ਵੋਟ 900 900 200 900 ਵੋਟ ਤੇ ਪ੍ਰਵਾਸੀਆਂ ਦੀ ਵੋਟ 650 ਵੋਟ 800 ਵੋਟ ਇੱਕ ਪਿੰਡ ਦੇ ਵਿੱਚ ਰਸਾਈ ਗਈ ਜਾਂ ਆ ਕੇ ਪ੍ਰਵਾਸੀਆਂ ਦੀ ਉਹਦੀ ਵੋਟ ਬਣਾਈ ਗਈ ਜ਼ਿੰਮੇਵਾਰ ਕੌਣ ਗੁੱਸਾ ਨਾ ਕਰਿਓ ਮੈਂ ਅੱਜ ਇੱਕ ਕਹਾਣੀ ਪੜ ਰਿਹਾ ਸੀਗਾ ਸੁਣ ਰਿਹਾ ਸੀਗਾ ਕੋਈ ਪਾਕਿਸਤਾਨ ਦਾ ਬੰਦਾ ਸੁਣਾ ਰਿਹਾ ਸੀ ਲੈ ਬਾਈ ਮਾਈਆਂ ਬੈਠੀਆਂ ਬੇਬੇ ਬੈਠੀਆਂ ਉਹ ਵੀਰ ਕੈਮਰੇ ਵਾਲਿਆ ਸਾਡਾ ਯਾਰ ਉਹਨਾਂ ਨੂੰ ਵੀ ਸੁਣਾ ਦੋ ਖਾਸੇ ਹੋ ਕੇ ਤਾਂ ਉਹ ਕਹਿੰਦਾ ਵੀ ਇੱਕ ਦਿਨ ਇੱਕ ਬੰਦੇ ਨੇ ਆਪਦੇ ਘਰੇ ਟੜਕੀ ਲਾਤੀ ਚੂਹੇ ਦਿਖਾ ਸਰ ਚੂਹਾ ਆ ਗਿਆ ਕੁੱਪੜ ਕੋਲੇ ਵੀ ਮਿੱਤਰਾ ਕੜਕੀ ਲੱਗ ਗਈ ਤੇ ਆਪਾਂ ਮਾਰੇ ਗਏ ਉਹ ਕਹਿੰਦਾ ਮੈਨੂੰ ਕੀ ਡਰ ਡਰ ਹੋਊਗਾ ਤੈਨੂੰ ਹੋਊਗਾ ਉਹ ਚੂਹਾ ਗਿਆ ਬੱਕਰੇ ਕੋਲੇ ਵੀ ਆਹ ਟੜਕੀ ਲੱਗ ਗਈ ਘਰੇ ਤੇ ਉਹ ਕਹਿੰਦਾ ਭਾਈ ਤੂੰ ਆਪਣੀ ਬਣੀ ਨਿਮਿਹੜਾ ਆਪਾਂ ਨੂੰ ਕੋਈ ਪਰਵਾਹ ਨਹੀਂ ਚੂਹਾ ਗਿਆ ਢੱਗੇ ਕੋਲੇ ਉਹ ਧੱਗਾ ਕਹਿੰਦਾ ਯਾਰ ਮੈਂ ਤਾਂ ਆਉਂਦਾ ਹੀ ਨਹੀਂ ਕੜਿੱਕੀ 'ਚ ਮੈਂ ਕਿੱਥੇ ਆ ਜੂਗਾ ਇਹ ਤੂੰ ਜਾਣ ਤੇਰੇ ਤੇ ਬਣੀ ਐ ਚਲੋ ਜੀ ਕੜਿੱਕੀ ਦੇ ਵਿੱਚ ਕਹਿੰਦੇ ਕਿਤੇ ਰਾਤ ਨੂੰ ਸਭ ਫਸ ਗਿਆ ਤੋਂ ਬੰਦੇ ਦੇ ਘਰ ਵਾਲੀ ਨੇ ਸੋਚਿਆ ਵੀ ਚੂਹਾ ਫਸ ਗਿਆ ਕਿਤੇ ਕਿ ਉਹਨੇ ਜਾਹ ਹੱਥ ਪਾਇਆ ਉਹਨੂੰ ਰਾਤ ਨੂੰ ਕਦੇ ਕੜਿੱਕੀ ਨੂੰ ਤੇ ਸੱਪ ਨੇ ਮਾਰਿਆ ਡੰਗ ਤੇ ਉਹਦੇ ਘਰ ਵਾਲੀ ਦੀ ਬਾਹ ਲਿੱਲੀ ਹੋ ਗਈ ਸਵੇਰੇ ਜਿਹੜੇ ਵੈਦ ਹਕੀਮ ਬੁਲਾਏ ਗਏ ਉਹ ਕਹਿੰਦੇ ਭਈ ਇਹ ਤਾਂ ਇਹਦਾ ਇਲਾਜ ਕਰਨ ਦੀ ਖਾਤਰ ਆਪਾਂ ਨੂੰ ਮੁਰਗਾ ਚਾਹੀਦਾ ਮੁਰਗੇ ਦਾ ਸੂਪ ਬਣਾ ਕੇ ਪਿਉਣਾ ਪੈਣਾ ਲਓ ਜੀ ਮੁਰਗੇ ਦੀ ਵਾਰੀ ਆ ਗਈ ਚੂਹਾ ਕਹਿੰਦਾ ਕਿਉਂ ਕਿਲਕੀ ਕਿਦੀ ਖਾਤਰ ਬਣੀ ਸੀ ਧਰ ਲੈ ਮੇਰਾ ਮੁਰਗਾ ਤੋ ਥੋੜੇ ਦਿਨ ਬਾਅਦ ਉਹ ਬਿਮਾਰ ਰਹੀ ਤੇ ਮਰ ਗਈ ਜਿੱਦ ਤੇ ਉਹਦਾ ਸ਼ਸਕਾਰ ਕੀਤਾ ਇਹ ਮੁਸਲਮਾਨ ਉਹਦੇ ਕਰਦੇ ਹੋਣੇ ਆਪਦਾ ਕੰਮ ਕਰ ਉਹ ਕਹਿੰਦਾ ਵੀ ਅੱਜ ਰਿਸ਼ਤੇਦਾਰ ਸਾਰੇ ਹੋਰ ਆਏ ਆ ਤੇ ਅੱਜ ਬੱਕਰਾ ਬਣਾ ਲਓ ਉਹਦੇ ਬੱਕਰੇ ਦੀ ਵਾਰੀ ਆ ਗਈ ਚੂਹਾ ਫਿਰ ਬੱਕਰੇ ਨੂੰ ਕਹਿੰਦਾ ਕਿ ਕਿਉ ਮਤਰਾ ਕਿਵੇਂ ਆ ਤੂੰ ਤਾਂ ਕਹਿੰਦਾ ਆਪਣੀ ਬਣੀ ਨਵੇੜ ਚਲੋ ਬੱਕਰਾ ਵੀ ਨਿਪਟ ਗਿਆ ਉਹਦਾ ਭੋਗ ਪਿਆ ਜਿੱਤੇ ਉਹਦੇ ਕਹਿੰਦੇ ਵੱਡਾ ਕੱਟਾ ਹੁਣ ਢੱਗਾ ਵੀ ਧਰ ਲਓ ਉਹ ਕਹਿੰਦਾ ਯਾਰਾ ਢੱਗੇ ਕੋਲ ਬਾ ਗਿਆ ਕਹਿੰਦਾ ਕਿਉ ਚੂਹਾ ਕਹਿੰਦਾ ਤੂੰ ਤਾਂ ਕਹਿੰਦਾ ਮੈਂ ਤਾਂ ਉਹਦੇ ਦੀ ਕਿੜਕੀ ਚ ਆ ਗਿਆ ਨਾ ਇਹ ਸਰਪੰਚ ਸਾਹਿਬ ਤੁਸੀਂ ਗੱਲ ਕਰਦੇ ਇਹਨਾਂ ਸਾਨੂੰ ਕੀ ਆ ਉੱਧਰ ਬਣਾ ਦਿਓ ਇੱਧਰ ਬਣਾ ਦਿਓ ਇਹ ਗੱਲ ਨਹੀਂ ਆ ਮੈਂ ਤੁਹਾਨੂੰ ਪੁੱਛਣਾ ਚਾਹਾਂ ਪਿੰਡ ਵਾਲਾ ਗੁੱਸਾ ਨਾ ਕਰੋ ਗੱਲ ਮੇਰੀ ਕੌਲੀ ਆ ਪੰਜਾਬੀ ਮਾਂ ਬੋਲੀ ਦੀ ਖਾਤਰ ਤੁਸੀਂ ਚੰਡੀਗੜ੍ਹ ਦੇ ਬਿਲਕੁਲ ਨਾਲ ਬੈਠੇ ਹੋ ਅਸੀਂ 20 ਵਾਰੀ ਇੱਥੇ ਕੱਟ ਕੀਤਾ ਰੋਸ ਮਜਾਰੇ ਕੀਤੇ ਆ ਡਾਂਗਾਂ ਵੀ ਖਾਧੀਆਂ ਪੁਲਿਸ ਦੀਆਂ ਪਰਚੇ ਵੀ ਹੋਏ ਆ ਅੰਦਰ ਵੀ ਗਏ ਆ ਜਗਤਪੁਰੇ ਪਿੰਡ ਦੇ ਵਿੱਚੋਂ ਕਿੰਨੇ ਕ ਬੰਦੇ ਉੱਠ ਕੇ ਪੰਜਾਬੀ ਖਾਤਰ ਚੰਡੀਗੜ੍ਹ ਗਏ ਆ ਬਈ ਆ ਪਾਣੀ ਦੀ ਲੜਾਈ ਆ ਭਾਈ ਅਮਤੋਜ ਬੈਠਾ ਸਾਨੂੰ 7 ਸਾਲ ਹੋ ਗਏ 16 17 ਤੋਂ ਲੱਗੇ ਆ ਵੀ ਲਗਾਤਾਰ ਗੁੱਡੇ ਦਰਿਆ ਰਾਹੀਂ ਸਾਡੇ ਪੰਜਾਬ ਨੂੰ ਮਾਰਿਆ ਜਾ ਰਿਹਾ ਜਣਾ ਪਾ ਕੇ ਗਏ ਹਾਂ ਨਹੀਂ ਇਹਦਾ ਜਦੋਂ ਆਪ ਦੀ ਕੋਈ ਲੱਤ ਵਾਂ ਘੜਕੀ ਜਾਂਦੀ ਆ ਨਾ ਉਹਦੀ ਚੀਕਾ ਮਾਰਦੇ ਆ ਅੱਜ ਜੱਟਪੁਰੇ ਤੇ ਆ ਬਣੀ ਆ ਜੱਟ ਭਰਾ ਖੜਿਆ ਤੇ ਥੋੜੇ ਨਾਲ ਦੇ ਪਿੰਡ ਕਿੱਥੇ ਗਏ ਹਕੂਕ ਸੁੱਤੇ ਪਏ ਆ ਜੇ ਆਪਾਂ ਕੀ ਲੈਣਾ ਜਿੱਤੇ ਉਹਨਾਂ ਤੇ ਆਈ ਉਹਦੇ ਤੁਸੀਂ ਆਖੋਗੇ ਸੱਟ ਦਾ ਖਣਾ ਨਹੀਂ ਆ ਗਿਆ ਆਪਾਂ ਕੀ ਲੈਣਾ ਸਾਨੂੰ ਬਿਮਾਰੀ ਐ ਚੰਬੜੀ ਦੀ ਬਾਈ ਕੋਈ ਪਾਣੀ ਦੀ ਗੱਲ ਕਰਦਾ ਕੋਈ ਬੋਲੀ ਦੀ ਕਰਦਾ ਕੋਈ ਕਿਸਾਨੀ ਦੀ ਕਰਦਾ ਕੋਈ ਧਰਮ ਦੀ ਕਰਦਾ ਕੋਈ ਕੌਮ ਦੀ ਕਰਦਾ ਬਾਬਾ ਨੂੰ ਸੀਤ ਜਾਣੇ ਦੇ ਧਰਮ ਕੌਮ ਦੀ ਗੱਲ ਅਸੀਂ ਕੀ ਲੈਣਾ ਚੱਕ ਕੇ ਮਰਸਪਾਲ ਵਰਕੇ ਲਾ ਕੇ ਐਨੇ ਸਿਰ ਬੁਰਾ ਕਰ ਸਿਰ ਤੇ ਆਪਾਂ ਕੀ ਲੈਣਾ ਸਾਨੂੰ ਕੀ ਸੀ ਕੁੰਡੇ ਲਾਵੇ ਘਰਾਂ ਦੇ ਗਿਰੀ ਘਤਰਾਇਆ ਉਹ ਨੌਜਵਾਨ ਵਾਂਗੂੰ ਚੱਲ ਗਏ ਭਾਈ ਇਹ ਹੀ ਬਿਮਾਰੀ ਸਾਨੂੰ ਮਾਰੂਗੀ ਬੰਦੇ ਗਿਣਤੀ ਲਿਆ ਉਹ ਸਰਕਾਰ ਦੀਆਂ ਨਿਗਾਹਾਂ ਤੇ ਅੱਖਾਂ ਤੇ ਆ ਉਹਨਾਂ ਨੇ ਚੱਕ ਕੇ ਟਾਰਗੇਟ ਕਰਕੇ ਕਿਸੇ ਨੂੰ ਮਰਵਾਉਣਗੇ ਕਿਸੇ ਨੂੰ ਖਸਾਉਣਗੇ ਤੇ ਸਾਨੂੰ ਆਹੀਂ ਦੱਬਣ ਵੇਲੇ ਆ ਕੇ ਖਰਾਬ ਨਹੀਂ ਗੱਲ ਦੇਖੋ ਐਸੇ ਲੁਧਿਆਣੇ ਦੀ ਗੱਲ ਆ ਉਥੇ ਦਾ ਪੱਤਰਕਾਰ ਆ ਮਨੋਜ ਹੀਰਾ ਮਨੋਜ ਹੀਰੇ ਨੇ ਆਪਣੀ ਫੇਸਬੁੱਕ ਤੇ ਇੰਨੀ ਗੱਲ ਲਿਖੀ ਐ ਕਿ ਭయ్యా ਜੀ ਸਰਪੰਚ ਬਣ ਗਏ ਭయ్యా ਜੀ ਆਪਣੇ ਬੰਦਿਆਂ ਦੇ ਫਾਰਮ ਘੁਵਾ ਰਹੇ ਐ ਇੰਨੀ ਗੱਲ ਦੇ ਉੱਤੇ ਮਨੋਜ ਹੀਰਾ ਪੱਤਰਕਾਰ ਤੇ ਲੁਧਿਆਣਾ ਪੁਲਿਸ ਨੇ ਦੰਗੇ ਭੜਕਾਉਣ ਦਾ ਪਰਚਾ ਦੇਤਾ ਹੌਸਲਾ ਕਾਲ ਤੁਹਾਡੇ ਦੇ ਦੇਣ ਸਾਡੇ ਦੇ ਦੇਣ ਕਿਸੇ ਦੇ ਵੀ ਦੇ ਸਕਦੇ ਐ ਜੇ ਅਸੀਂ ਆਪਣੀ ਹੋਣ ਦੀ ਗੱਲ ਕਰਾਂਗੇ ਆਪਣੀ ਹੱਕ ਦੀ ਗੱਲ ਕਰਾਂਗੇ ਤਾਂ ਸਾਨੂੰ ਇਹ ਅੱਤਵਾਦੀ ਦੰਗੇ ਵਰਕਾਂ ਵਾਲੇ ਪਤਾ ਨਹੀਂ ਕਿਹੜੇ ਕਿਹੜੇ ਟੈਗ ਲਾ ਕੇ ਮੁਕੱਦਮੇ ਦਰਜ ਕਰ ਦਿੰਦੇ ਆ ਤੇ ਦੂਜੇ ਪਾਸੇ ਲੁਧਿਆਣਾ ਦੇ ਵਿੱਚ ਬੰਦੇ ਇਕੱਠੇ ਹੋ ਗਏ ਪ੍ਰਵਾਸੀ ਉਹ ਸ਼ਰਿਆਂ ਕਹਿ ਰਿਹਾ ਕੈਮਰੇ ਦੇ ਆ ਕੇ ਕਿ ਐਸੇ ਕਰੋਗੇ ਵੈਸੇ ਕਰੋਗੇ ਯੂਪੀ ਨੇ ਜੇ ਹੱਲ ਕਰ ਦੇਗੇ ਬਿਹਾਰ ਨੇ ਉਹ ਹੱਲ ਕਰ ਦੇ ਦੇਗੇ ਉੱਤੇ ਕੋਈ ਪਰਚਾ ਨਹੀਂ ਆ ਡੇਰਾ ਵਾਸੀ ਤੋਂ ਫੋਨ ਆਇਆ ਕੱਲ ਮੈਨੂੰ ਕਹਿੰਦਾ ਭਾਈ ਇੱਕ ਕਲੋਨੀ ਆ 164 ਘਰ ਹੈ ਮੈਂ ਇਕੱਲਾ ਹੀ ਇੱਥੇ ਪੰਜਾਬੀ ਐ ਬਾਕੀ ਸਾਰੇ ਪਰਵਾਸੀ ਐ ਸਾਰੇ ਇਹਨਾਂ ਨੂੰ ਤੰਗ ਕਰਦੇ ਜੀਏ ਨਿਕਲ ਜੇ ਕਿਸ ਤਰੀਕੇ ਨਾਲ ਕਹ ਰਾਤ ਨੂੰ ਮੇਰੇ ਘਰ ਵਾਲੀ ਬਿਮਾਰ ਹੋ ਗਈ ਤੇ ਮੈਂ ਦਵਾਈ ਲੈਣ ਉਹ ਨਾਲ ਲੈ ਕੇ ਜਾ ਰਿਹਾ ਸੀਗਾ ਜਿਹੜਾ ਦਰਵਾਜ਼ੇ ਤੇ ਬੈਠਾ ਹੁੰਦਾ ਗੇਟ ਤੇ ਬੈਠਾ ਹੁੰਦਾ ਬੰਦਾ ਉਹ ਕਹਿੰਦਾ ਬਈ ਇਹ ਬਾਅਦ ਨਹੀਂ ਖੁੱਲਦਾ ਤੇ ਰਾਤ ਨੂੰ ਕਹ ਨਾ ਮੇਰੇ ਘਰ ਵਾਲੀ ਬਿਮਾਰ ਐ ਮੈਂ ਦਵਾਈ ਲੈਣ ਜਾਣਾ ਡਾਕਟਰ ਕੋਲੇ ਇਹ ਨਹੀਂ ਜੀ ਇਹ ਨਹੀਂ ਖੁੱਲੂਗਾ ਬੰਦਾ ਉਹਨਾਂ ਦਾ ਸੀ ਜਿਹੜੇ ਜਾਣ ਕੇ ਤੰਗ ਕਰ ਰਹੇ ਆ ਕਹਾਂ ਚਲੋ ਮੈਂ ਉਥੋਂ ਆਪਣੀ ਗੱਡੀ ਖੜਾ ਕੇ ਨਾਲ ਇੱਕ ਨਾ ਤਾਕੀ ਜੀ ਰੱਖੀ ਜਦੋਂ ਵੀ ਤੁਰ ਕੇ ਗਿਆ ਕਹਿੰਦਾ ਜੀ ਬਾਰ ਨਹੀਂ ਮੈਂ ਵੱਡਾ ਦਰਵਾਜ਼ਾ ਨਹੀਂ ਖੋਲਦਾ ਨਾਲ ਖਿੜਕੀ ਗੁੰਦੇ ਉਥੇ ਲੰਘ ਜਾਓ ਕਹਿੰਦਾ ਮੈਂ ਉਥੋਂ ਜਾ ਕੇ ਉਥੋਂ ਕਹਾ ਮੈਂ ਕੋ ਰਖਸ਼ਾ ਲੈ ਕੇ ਭੁੰਡੀ ਜੀ ਤੇ ਫਿਰ ਮੈਂ ਡਾਕਟਰ ਕੋਲ ਗਿਆ ਆਪਣੀ ਗੱਲ ਦਿਖਾ ਕੇ ਮੈਂ ਤੜਕੇ ਵਾਗ ਗਿਆ ਸੱਚੋ ਕੋਲੇ ਜਿਹੜੇ ਵਾਸੀ ਸੱਚੋ ਕੋਲੇ ਕਹਿੰਦਾ ਸੱਚ ਨੇ ਮੇਰੀ ਕੋਈ ਗੱਲ ਹੀ ਨਹੀਂ ਸੁਣੀ ਕਹਿੰਦਾ ਮੈਂ ਕੱਲਾ ਉਹ 50 ਬੰਦੇ ਆ ਗਏ ਹੁਣ ਗੁੱਸਾ ਨਾਲ ਕਿੜੇ ਉਹ ਬਾਈ ਨੇ ਗੱਲ ਕਹੀ ਖਾਲਸੇ ਨੇ ਕੰਨਾ ਅੱਜ ਅਸੀਂ ਜ਼ਮੀਨਾਂ ਨਹੀਂ ਵੇਚੀਨਾ ਸੁਣੋ ਮੈਂ ਸੁਣਦਾ ਹੁੰਦਾ ਪਵਾੜੋ ਮਾਰੇ ਤੋਂ 5 ਕਰੋੜ ਦਾ ਕਿੱਲਾ ਹੋ ਗਿਆ ਜੀ ਮਾਰੇ 10 ਕਰੋੜ ਦਾ ਹੋ ਗਿਆ ਜੀ ਕੰਡੇਗੀ ਨੇ ਵੇਚੀ ਆ ਬਾਈ ਤੁਸੀਂ ਨਹੀਂ ਵੇਚੀ ਹੋਣੀ ਥੋੜੇ ਨਾਲੇ ਪਿੰਡਾਂ ਨੇ ਕਿੰਨੀ ਜਿਵੇਂ ਨੇ ਵੇਚੀ ਆ ਹੋਰ ਸੁਣ ਲੋ ਐਸੇ ਛੋਟੇ ਪਿੰਡਾਂ ਚਾਰੇ ਦਾ ਕੀ ਹੋ ਰਿਹਾ ਜੇ ਕਿਸੇ ਬੰਦੇ ਦੇ ਘਰੇ 4 ਕਮਰੇ ਆ ਤਾਂ ਉਹਨੇ ਕਿਰਾਏ ਤੇ ਜਾਣੇ ਹੋਏ ਆ 2000 ਰੁਪਏ ਇੱਕ ਬਵਾਸੀ ਤੋਂ ਲੈ ਰਿਹਾ 10 ਬੰਦੇ ਕਮਰੇ ਜਬਾਰ ਤੇ 20 ਰੌਣ ਲੱਗ ਗਿਆ ਜੇ ਤਿੰਨ ਕਮਰੇ ਆ 60000 ਚਾਰ ਕਮਰੇ 80000 ਤੇ ਆਪ ਕਿੱਥੇ ਰਹਿ ਰਿਹਾ ਆਰੇ ਘਪੜਾਂ ਦੇ ਖੁੱਡੇ ਜੇ ਬਣਾਇਆ ਫਰੈਂਟਾਂ ਚ ਕਿਰਾਏ ਤੇ ਫਿਰ ਕਹਿੰਦੇ ਸਾਡੇ ਘਰ ਦੱਬ ਲਈ ਸਾਡੀ ਜ਼ਮੀਨ ਦੱਬ ਲਈ ਉਹ ਸਾਡੇ ਦੱਬਣ ਕੇ ਜਾ ਕੇ ਬਰਹੰਡੇ ਛੋਟੇ ਹੀ ਦੱਬਣ ਗਏ ਦੱਬ ਕੇ ਉਹਦਰੀ ਵੀ ਰਹੇ ਆ ਉਧਰ ਵੀ ਆ ਗਏ 22 ਵਕੀਸ਼ ਨੇ ਗੱਲ ਕੀਤੀ ਤੇ ਧਾਰਾ 371A ਜਿਹੜੀ ਨਾਗਾ ਲੈਂਡ ਚ ਮੈਜੋਰਮ ਦੇ ਵਿੱਚ ਜਾਤ ਲਗਾਨਾ ਦੇ ਵਿੱਚ ਲਾਗੂ ਹੈ ਵਿਸ਼ੇਸ਼ ਅਧਾਰ ਦਿੰਦੀ ਆ ਉਹਨਾਂ ਲੋਕਾਂ ਨੂੰ ਕਿ ਉੱਥੇ ਬਾਹਰ ਦਾ ਬੰਦਾ ਜ਼ਮੀਨ ਨਹੀਂ ਲੈ ਸਕਦਾ ਬੋਟਰੀ ਬਣਾ ਸਕਦਾ ਨੌਕਰੀ ਨਹੀਂ ਲੈ ਸਕਦਾ ਅਸੀਂ ਬੜੇ ਲੰਮੇ ਸਮੇਂ ਤੋਂ ਰਲਣਾ ਪਾਉਂਦੇ ਆ ਰਹੇ ਆ ਕਿ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਲਈ ਤੇ ਪੰਜਾਬ ਦੇ ਵਿੱਚ ਕੋਈ ਬਾਹਰ ਦਾ ਬੰਦਾ ਜ਼ਮੀਨ ਨਾਲ ਲੈ ਸਕੇ ਕਾਨੂੰਨ ਬਣਨਾ ਚਾਹੀਦਾ ਜਿਵੇਂ ਹਿਮਾਚਲ ਚ ਕਮਾਚਲ ਚ ਕੀ ਆ ਤੂੰ ਨੌਕਰੀ ਲੈ ਕੇ ਦਿਖਾਉ ਜਾ ਕੇ ਜਮੀਨ ਲੈ ਕੇ ਦਿਖਾਓ ਰਾਸਥਾਨ ਲੈ ਕੇ ਦਿਖਾਓ ਉਤਰਾਖੰਡ ਜਾ ਕੇ ਦਿਖਾਓ ਪੰਜਾਬ ਸ਼ਾਮਲਾਡ ਬਣਾਤਾ ਯਾਰ ਇਹ ਕੀਤਾ ਕਿਨੇ ਕੰਮ ਆ ਹੁਣ ਵੀਰ ਦਿਵਿੰਦਰ ਜਿਹੜਾ ਇੱਥੇ ਉਦੋਂ ਐਮਐਲਏ ਹੁੰਦਾ ਸੀਗਾ ਤੁਹਾਡੇ ਬਹੁਤੇ ਹੋਣੇ ਆ ਇਹ ਵੀਰ ਦਿਵਿੰਦਰ ਨਾਲ ਦੀ ਹੋਣੇ ਇੱਥੇ ਉਹਦੇ ਜੁੜੇ ਹੋਏ ਇੱਥੇ ਬੈਠੇ ਹੋਣੇ ਆ ਵੋਟਾਂ ਤੁਸੀਂ ਪਾਈਆਂ ਹੋਣਗੀਆਂ ਵੀਰ ਦਿਵਿੰਦਰ ਨੇ ਇਹ ਕੰਡੇ ਪਿੱਛੇ ਵੱਜ ਗੱਡਿਆ ਉਹ ਸਾਰੇ ਚਾਕੇ ਲਿਆ ਕੇ ਆਸੇ-ਪਾਸੋਂ ਥੋੜੇ ਇੱਥੇ ਵਸਾਤੇ ਆ ਰਹਿਦੀ ਖੁੰਗੀ ਕਹਿੰਦੇ ਕਲਵੰਤ ਨੇ ਘੜ ਜਿਹੜਾ ਹੋਣਾ ਥੋੜੇ ਐਵੇਂ ਤੇ ਇਹ ਝੜੂ ਵਾਲਿਆਂ ਦਾ ਉਹਨੇ ਕਿਹਾ ਕਾਪੜੀ ਲੈ ਕੇ ਅੱਜਾ ਹੋਰ ਸੁਣ ਲਓ ਮੈਨੂੰ ਹੁਣੀ ਬਾਈ ਦੱਸ ਰਿਹਾ ਸੀਗਾ ਨਾਲ ਬੈਠਾ ਕਹਿੰਦਾ ਬਾਈ ਜਿਹੜੀਆਂ ਉਹਨਾਂ ਦੀਆਂ ਵੋਟਾਂ ਬਣੀਆਂ ਨੇ ਨਾ ਵੋਟਾਂ ਬਣੀਆਂ ਸਾਡੇ ਪਤੇ ਤੇ ਸਾਡੇ ਟਿਕਾਣੇ ਸਾਡੇ ਐਡਰੈਸ ਤੇ ਇੱਕ ਘਰ ਦੇ ਵਿੱਚ 20 ਵੋਟਾਂ ਪਾ ਦਿਆਂ ਕਹੇ 30 ਪਾ ਦਿਆਂ ਕਹੇ 50 ਪਾ ਦਿਆਂ ਸੋਡਾ ਡਰੈਸਾ ਛੋਡੇ ਘਰ ਦਾ ਪਤਾ ਵੋਟ ਉਹਨਾਂ ਦੀ ਬਣੀ ਐ ਆਹ ਹਾਰ ਕਾਰਡ ਛੋਡੇ ਪਤੇ ਦੇ ਬਣੂਗਾ ਥੋੜਾ ਛੋਡੇ ਘਰ ਦੇ ਮਾਲਕ ਬਣ ਕੇ ਕਿਵੇਂ ਕੱਢੋਗੇ ਕੱਲ ਨੂੰ ਦਾਵਾ ਧੋਖੜ ਕੇ ਜਾ ਕੇ ਵੀ ਦੇਖੋ ਜੀ ਆਹ ਸਾਡਾ ਘਰ ਹੈ ਐਸੇ ਘਰ ਦਾ ਪਤਾ ਐ ਐਨੇ ਨੰਬਰ ਘਰ ਹੈ ਸਾਡਾ ਇੱਥੋਂ ਦਾ ਡਰੈਸਾ ਪਤਾ ਆਹ ਸਾਡਾ ਵੋਟਰ ਕਾਰਡ ਆ ਆਹ ਸਾਡਾ ਹਾਰ ਕਾਰਡ ਹੈ ਕਿੱਥੇ ਪਜੋਗੇ ਨਿਕਲ ਨਹੀਂ ਦੇਣਾ ਭਾਈ ਨਿਕਲ ਨਹੀਂ ਦੇਣਾ ਇਹਦਾ ਕਿੰਨੇ ਜਰ ਦੇ ਕਲਪਦਿਆਂ ਲੋ ਸਾਨੂੰ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ ਇਹ ਖਿਲਾਫ ਆ ਜੀ ਫਲਾਮਿਆਂ ਦੇ ਅਸੀਂ ਕਿਸੇ ਦੇ ਖਿਲਾਫ ਨਹੀਂ ਭਾਈ ਸਰਬੱਤਾ ਭਲਾ ਮੰਗਣ ਵਾਲੀ ਕੌਮ ਹੈ ਸਾਡੇ ਗੁਰੂਆਂ ਨੇ ਸਾਂਝੀ ਵਾਲਤਾ ਦੀ ਗੱਲ ਕੀਤੀ ਸਰਬੱਤੇ ਭਲੇ ਦੀ ਗੱਲ ਕੀਤੀ ਆ ਪਰ ਅਸੀਂ ਇਹ ਧਰਤੀ ਦੀ ਖਾਤਰ ਲੰਮੇ ਸਮੇਂ ਤੋਂ ਖੂਨ ਦੋਲਿਆ ਡੋਲਦੇ ਆ ਰਹੇ ਆ ਹਜ਼ਾਰਾਂ ਲੱਖਾਂ ਸਿਰ ਲਾਏ ਸਾਡੇ ਯੋਧਿਆਂ ਨੇ ਸਾਡੇ ਸੂਰਮਿਆਂ ਸਾਡੇ ਗੁਰੂਆਂ ਸ਼ਹੀਦਾਂ ਨੇ ਇਹ ਧਰਤੀ ਦੀ ਖਾਤਰ ਸਾਡੇ ਵਾਲੇ ਉਹ ਫਿਰਦੇ ਝੰਡੇ ਚੱਕੀ ਕੈਨੇਡਾ ਚ ਪੀਆਰ ਦੇ ਦਿਓ ਪੱਕੇ ਕਰ ਦਿਓ ਤੁਰੇ ਫਿਰੋ ਕੈਨੇਡਾ ਚ ਪੀਆਰ ਆ ਮੰਗਦੇ ਇਦਾਂ ਹੁਣ ਲੁੱਟਿਆ ਗਿਆ ਕਾਫਲਾ ਸਾਰਾ ਕੁਝ ਗਿਆ ਤੁਹਾਡਾ ਨਾ ਉਧਰ ਰਹਿਣਾ ਨਾ ਇਧਰ ਤੇ ਰਹਿਣਾ ਉਹਨਾਂ ਨੇ ਜੁੱਤੀਆਂ ਮਾਰ ਕੇ ਕਹਿ ਦੇਣਾ ਇੱਥੇ ਹੁਣ ਕੋਈ ਖਬਰ ਨਹੀਂ ਦੇਣਾ ਬੰਦ ਨਹੀਂ ਦੇਣਾ ਪੜਕਿਣਾ ਦੇਣਗੇ ਕੁਦਰਤਾਂ ਵੀ ਨਿਯਮ ਹੈ ਵੀ ਜਿਹੜੀ ਚੀਜ਼ ਕੋਈ ਖਾਲੀ ਹੋ ਜੇ ਉਹਨੂੰ ਕੁਦਰਤ ਵੀ ਭਰ ਦਿੰਦੀ ਹੈ ਤੇ ਜਦੋਂ ਖਾਲੀ ਕਰਕੇ ਜਾਓਗੇ ਪੰਜਾਬ ਤੇ ਭਰਾਪੇ ਭਰਨਾ ਕਿਸੇ ਨੇ ਆ ਸਾਰਾ ਦੁਆਬਾ ਖਾਲੀ ਹੋ ਗਿਆ ਯਾਰ ਚੁੰਦੇ ਲੱਗੇ ਪਏ ਵੱਡੀਆਂ ਵੱਡੀਆਂ ਹਵੇਲੀਆਂ ਲੋਕਾਂ ਦੇ ਚਾਰ-ਚਾਰ ਮੰਜ਼ਲੀਆਂ ਪਾਈਆਂ ਜੀ ਜੋ ਲੋਕਾਂ ਨੂੰ ਕਮਲ ਛੁੱਟਿਆ ਕੈਨੇਡਾ ਅਮਰੀਕਾ ਬੀਵੀ ਸਾਧ ਗਿਆ ਕੁੜੀਆਂ ਕੱਲ ਗਈ ਤੋਰੀ ਜਾਂਦੇ ਜਿੰਨੇ ਸਾਡੀ ਕੌਮ ਪੂਰੀ ਦੁਨੀਆ ਜਾਣੀ ਜਾਂਦੀ ਸੀ ਉਹ ਅਣਖ ਵਾਲੀ ਕੌਮ ਹੈ ਗੈਰਤਾਰੀ ਕੌਮ ਹੈ ਜੁਰਤਾਰੀ ਕੌਮ ਹੈ ਅੱਜ ਸਭ ਤੋਂ ਨਖਿਤ ਕੌਮ ਮੈਨੂੰ ਦਖਣਾ ਕਿਹਾ ਪੈਂਦਾ ਆ ਰੋਲਾ ਪੈ ਗਿਆ ਮਰੇ ਕੋਲੇ ਕੁੜੀ ਦੇ ਮੁੰਡੇ ਦਾ ਚੌਕੇ ਪਿੰਡਾ ਮੇਰੇ ਪਿੰਡਾ ਕੋਲੇ ਬਹਿੰਡੇ ਜਿਹੇ ਚ ਉਥੋਂ ਦਾ ਮੁੰਡਾ ਸੀ ਤੇ ਤਲਵੰਡੀ ਮੱਝੂ ਕੇ ਪਿੰਡਾ ਬਧੌੜ ਕੋਲੇ ਉਥੋਂ ਦੀ ਕੁੜੀ ਸੀ ਮੁੰਡਿਆ ਆ ਗਿਆ ਮੁੰਡਾ ਪਿਆਰ ਬਣ ਕੇ ਕਹਿੰਦਾ ਭਾਈ ਮੇਰਾ ਮੁੰਡਾ ਕੈਨੇਡਾ ਗਿਆ ਮੇਰੀ ਨੂੰਹ ਵੀ ਕੈਨੇਡਾ ਹੈ ਕਹਿੰਦਾ ਮੇਰੇ ਮੁੰਡੇ ਨੂੰ ਮੇਰੀ ਨੂੰਹ ਨੇ ਉੱਥੇ ਪਤਾ ਨਹੀਂ 911 ਕਿਹੜਾ ਨੰਬਰ ਜਾ ਘੁਣਾਉਂਦੇ ਆ ਉੱਥੇ ਠਮਾ ਕੇ ਤੇ ਮੇਰਾ ਮੁੰਡਾ ਫੜਾਤਾ ਉਸ ਕੁੜੀ ਮਾ ਬਾਈ ਗੱਲ ਕੀ ਹੋਈ ਕਹਿੰਦਾ ਮੇਰੇ ਮੁੰਡੇ ਨੇ ਕੁੜੀ ਨੂੰ ਮਾਰਿਆ ਘੂਰਤਾ ਮਾ ਕੁੜਿਆ ਕਿਹੜੀ ਗੱਲ ਤੋਂ ਕਹਿੰਦਾ ਮੇਰੀ ਨੂੰਹ ਇੰਸਟਾਗ੍ਰਾਮ ਤੇ ਰੀਲਾਂ ਬਣਾਉਂਦੀ ਐ ਮੈਂ ਕਿਹਾ ਮੈਨੂੰ ਦਿਖਾ ਕਿਹੜਾ ਪੇਜ ਪੂਜ ਬਣਿਆ ਇੰਸਟਾਗ੍ਰਾਮ ਵਾਲਾ ਜਦੋਂ ਮੈਂ ਦੇਖਿਆ ਕੁੜੀ ਦਾ ਬਣਾਇਆ ਹੋਇਆ ਪੇਜ ਕੁੜੀਆਂ ਦੀਆਂ ਰੀਲਾਂ ਪੈਂਦਾ ਹੁੰਦਾ ਉਹ ਕੁੜੀ ਦੇ ਨੀਕਰ ਪਾਈ ਹੋਈ ਐ ਤੇ ਸਕਰਟ ਵੀ ਪਾਈ ਹੋਈ ਅੱਤੀ ਨੰਗੀ ਕੁੜੀ ਉਹ ਮੈਂ ਕੁੜੀ ਦੇ ਪਿਓ ਨੂੰ ਫੋਨ ਲਾ ਲਿਆ ਮਗਾ ਭਾਈ ਤੇਰੀ ਕੁੜੀ ਬਾਹਰ ਗਈ ਆ ਤੇ ਮੁੰਡਾ ਚੌੜਾ ਬਾਹਰ ਆ ਉਹ ਕੁੜੀ ਨੇ ਮੁੰਡਾ ਫੜਾਤਾ ਕਾਰਨ ਕੀ ਆ ਕਹਿੰਦਾ ਭਾਈ ਯਾਰ ਭੂੜ ਦਾ ਕੁੜੀ ਦੀ ਕੁੱਟ ਮਾਰ ਦਦਾ ਮੈਂ ਕਿਉਂ ਕਰਦਾ ਕਹਿੰਦਾ ਇਹਦਾ ਇਹ ਨੂੰ ਪੁੱਛੋ ਮਗਾ ਭਾਈ ਮੇਰੇ ਕੋਲੇ ਤੇਰੀ ਕੁੜੀ ਦੀਆਂ ਰੀਲਾਂ ਨੇ ਅੱਧੀ ਲੰਗੀ ਹੋਈ ਕੁੜੀ ਤੇਰੀਆਂ ਰੀਲਾਂ ਪਾ ਰਹੀ ਹੈ ਮੈਨੂੰ ਪਤਾ ਕੀ ਕਹਿੰਦਾ ਕਹਿੰਦਾ ਇਹ ਕਿੱਡੀ ਗੱਲਾਂ ਸਾਰੀ ਦੁਨੀਆ ਹੀ ਬਣਾਈ ਜਾਂਦੀ ਹੈ ਮਾ ਬਾਪ ਤੇਰੇ ਜੇ ਕੁੜੀ ਦੇ ਸਿਰ ਤੋਂ ਚੁੰਨੀ ਸੱਕ ਜਾਂਦੀ ਸੀ ਨਾ ਤੇ ਸਾਹਮਣੇ ਕੁੜੀ ਦੇਖ ਲੈਨੀ ਸੀ ਮੇਰਾ ਪਿਓ ਖੜਾ ਮੇਰਾ ਚਾਚਾ ਪਾਇਆ ਮੇਰਾ ਭਰਾ ਖੜਾ ਮੇਰਾ ਦਾਦਾ ਖੜਾ ਅੱਖ ਦੀ ਘੂਰ ਨਾਲ ਕੁੜੀ ਚੁੰਨੀ ਠੀਕ ਕਰ ਲੈਨੀ ਸੀ ਤੇ ਸਾਡੇ ਪਿਓ ਕਹਿਣ ਲੱਗੇ ਕਿ ਕਿੱਡੀ ਕ ਗੱਲ ਹੋ ਗਈ ਜੇ ਮੇਰੀ ਕੁੜੀ ਅੱਤੀ ਨੰਗੀ ਹੋ ਕੇ ਰੀਲਾ ਮਣਾਉਂਦੀ ਐ ਇੱਥੋਂ ਤੱਕ ਨਿਗਰ ਚੁੱਕੇ ਹਾਂ ਸੀ ਕੋਈ ਬੰਦਾ ਆਪਦੇ ਨੂੰ ਮਾੜਾ ਨਹੀਂ ਕਹਦਾ ਹੁੰਦਾ ਆਦਾ ਝੁਗਾ ਛਕੜਟ ਨੰਗਾ ਹੋਊਗਾ ਪਰ ਦੁੱਖ ਨਾ ਕਹਿਣਾ ਪੈਂਦਾ ਕਿ ਜਿਹੜੇ ਹਾਲਾਤਾਂ ਰੋਹੀ ਹੋ ਤਰੇ ਆ ਕੱਲਾ ਪੈਸਾ ਦੁੱਖ ਰੱਖ ਲਿਆ ਯਾਰ ਨਾ ਕਾਮ ਦੀ ਗੱਲ ਨਾ ਧਰਮ ਦੀ ਗੱਲ ਨਾ ਪਾਣੀ ਦੀ ਗੱਲ ਨਾ ਬੋਲੀ ਦੀ ਗੱਲ ਨਾ ਇਤਿਹਾਸ ਦੀ ਗੱਲ ਕਿੱਥੇ ਖੜਦੇ ਆਸੀਂ ਅਸੋ ਆ ਚੱਕ ਲੀਆਂ ਪੁੱਛਿਆ ਹੁਣ ਸਰਪੰਚੀ ਦੀਆਂ ਵੋਟਾਂ ਵੇਲੇ ਚੱਕੀ ਖੱਜਾ ਲਾਂਗੜ ਤੂੰ 50 ਲੱਖ ਲਾਉ ਕੋ 20 ਲੱਖ ਲਾਉ ਤੇ ਲੱਤ ਨੂੰ ਕੋ ਦੋਖ ਲੈ ਤੈਨੂੰ ਕੋ ਬੈਜੂ ਚੱਕੂ ਕੋਈ ਬੌਕਰ ਦਾ ਕਿਤੇ ਵੀ ਜਿਹੜਾ ਫੜਦਾ ਕੋਈ ਕਾਂਗਰਸ ਨਾਲ ਤੁਰਿਆ ਫੜਦਾ ਕੋਈ ਬਾਦਲਾਹਤ ਨਾਲ ਫੜਦਾ ਕੋਈ ਬੀਜੇਪੀ ਨਾਲ ਤੁਰਿਆ ਫੜਦਾ ਟੱਖਣੀ ਨਾਲੇ ਕੋਈ ਇਹ ਨਹੀਂ ਹੈਗਾ ਵੀਡੀਓ ਵਾਲੇ ਮੰਚੇ ਕੋਈ ਆਏ ਆਦੇ ਅਸੀਂ ਵਿਕਾਸ ਕਰਨਾ ਸਰਪੰਚ ਬਣ ਕੇ ਉਹ ਤਾਂ ਬਹੁਤ ਥੋੜੇ ਬੰਦੇ ਹੋਣੇ 5-4% ਬਾਕੀ ਤਾਂ ਫੋਕੀ ਚੌਧਰ ਦੇ ਬਾਰੇ ਵੀ ਗੱਡੀ ਦੇ ਮਗਰ ਸਰਪੰਚ ਲਪੋਣਾ ਕਿੱਥੇ ਖੜ ਕੇ ਬਾਈ ਜਾ ਕੇ ਛੋਟਾ ਪੰਜਾਬ ਨਾ ਜਿਵੇਂ ਜਸਵੰਤ ਕਮਲ ਜੀ ਨੇ ਕਿਹਾ ਸੀ ਕਿੰਨਾ ਜੇ ਮੈਂ ਰੇਤੇ ਰੇਤਾ ਕਰਦਾ ਨਾ ਮੁੱਠੀ ਚੋਂ ਪੰਜਾਬ ਐਂ ਕਰ ਰਿਹਾ ਹੈ ਲਖਨਾਰ ਕਹਿਣਾ ਪੈਂਦਾ ਬਹੁਤ ਚਿਰ ਦੇ ਕਲਪ ਦੇ ਫਰਦਾਂ ਬਹੁਤ ਚਿਰ ਦੇ ਪਿੰਡ ਦੇ ਫਰਦਾਂ ਕੋਈ ਸੁਣਨ ਨੂੰ ਤਿਆਰ ਨਹੀਂ ਹੈਗਾ ਦਸਾ ਨਾ ਕਰਵਾਏ ਨਹੀਂ ਪਤਾ ਕੱਲ ਨੂੰ ਇਥੋਂ ਛੋੜੇ ਮੋਟੇ ਉਹਨਾਂ ਨਾਲ ਹੀ ਹੋਜੋ ਵੀ ਤਾਂ ਕੋਈ ਗੱਲ ਨਹੀਂ ਹੁਣ ਆਪਣੇ ਭਈਆ ਜੀ ਸਰਪੰਚ ਬਣ ਗਏ ਹੁਣ ਆਪਾਂ ਕੋਈ ਗੱਲ ਨਹੀਂ ਕੱਲ ਨੂੰ ਦਸ ਘਟ ਕਰਾਉਣੇ ਕਿ ਮੋਹਰ ਲਗਾਉਣੀ ਹੈ ਇਧਰ ਨੂੰ ਹੋਜੇ ਅਸੀਂ ਫੇਰ ਕਹਿੰਦੇ ਆ ਅਸੀਂ ਕਿਸੇ ਮذਬਬ ਕਿਸੇ ਜਾਤ ਕਿਸੇ ਫਿਰਕੇ ਦੇ ਖਿਲਾਫ ਨਹੀਂ ਹੈ ਕਿ ਜਿਵੇਂ ਇਨਸਾਨ ਦੇ ਖਿਲਾਫ ਨਹੀਂ ਆ ਪਰ ਇਹ ਸਾਡੀ ਧਰਤੀ ਆ ਸਾਡੇ ਪਾਣੀ ਨੇ ਸਾਡੀ ਬੋਲੀ ਆ ਸਾਡਾ ਬजूद ਇਹਦੇ ਕਰਕੇ ਜਾਂਦਾ ਜੇ ਵਾਰ-ਵਾਰ ਗੱਲ ਆਪਾਂ ਕਰਨ ਲੱਗੇ ਹੋਂ ਦੀ ਗੱਲ ਆ ਗਈ ਆ ਗਈ ਨਾ ਹੋਂ ਬਚੂ ਕਿਵੇਂ ਲਾਦੋ ਕਹਿ ਬਚੂਗੀ ਜੋ ਭਾਵੇਂ ਤੁਸੀਂ ਜੋ ਵੀ ਫੈਸਲਾ ਕਰੋਗੇ ਜਿਵੇਂ ਸਾਰਿਆਂ ਨੇ ਕਿਹਾ ਬਾਈ ਤੋਜ ਨੇ ਕਿਹਾ ਬਾਬਾ ਬਖਸ਼ੀ ਸਿੰਘ ਨੇ ਕਿਹਾ ਅਸੀਂ ਤੁਹਾਡੇ ਨਾਲ ਆ ਫੜਾਇਤ ਤੋਂ ਹੁਣ ਪਿੱਛੇ ਨਾ ਹਟਿਓ ਸ਼ੁਰੂਆਤ ਕਰ ਲਿਓ ਇਹ ਨਾ ਹੋਵੇ ਇੱਕ ਦਿਨ ਝੰਡਾ ਚੱਕ ਲਿਆ ਰੌਣਾ ਪਾ ਲਿਆ ਫੇਟੇ ਅੱਗੇ ਨਹੀਂ ਜੀ ਕੁਝ ਨਹੀਂ ਹੋਣਾ ਕੋਈ ਗੱਲ ਨਹੀਂ ਕੱਲ ਨੂੰ 4 ਤਰੀਕ ਹੈ ਫੈਸਲਾ ਤੁਹਾਨੂੰ ਪਤਾ ਤੁਹਾਡੇ ਹੱਕ ਉੱਪਰ ਨਹੀਂ ਆਉਣਾ ਉਹਦਾ ਅਗਲੇ ਆਨੇ ਉਹਨਾਂ ਨੂੰ ਬਣਾਉਣਾ ਉਹ ਬਣਾ ਕੇ ਸਰਪੰਚਾ ਦਾ ਕੱਲ ਨੂੰ ਜਿਹੜੀ ਪੰਚਾਇਤੀ ਜੀ ਵੀ ਨਾਲ ਸਭ ਤੋਂ ਪਹਿਲਾਂ ਉਹਦੇ ਅੱਖ ਹੈ ਉਹਦੀ ਬਾਹਰ ਰੋੜਨਗੇ ਸਰਪੰਚ ਦੀ ਵੀ ਲਾ ਦੇ ਇੱਥੇ ਮੋਹਰ ਤੇ ਆ ਪਾ ਦੇ ਇੱਥੇ ਮਤਾ ਆ ਜਮੀਨ ਆਪਾਂ ਇਹਨੂੰ ਦੇਦ ਗਏ ਆਪਾਂ ਇਹਨੂੰ ਦੇਦ ਗਏ ਇਹ ਕੰਮ ਹੋਣੇ ਆ ਭਾਈ ਪਰ ਸੁੱਤੇ ਪਿਆ ਪੰਜਾਬ ਵਾਲੇ ਭੂਕ ਸੁੱਤੇ ਪਏ ਆ ਕੋਈ ਪ੍ਰਵਾਹ ਨਹੀਂ ਕਿ ਜਿਵੇਂ ਅੱਜ ਹਾਲਾਤ ਤੁਸੀਂ ਦੇਖ ਰਹੇ ਹੋ ਨਾ ਫلسطੀਨ ਦੇ ਹਾਲਾਤ ਦੇਖ ਰਹੇ ਹੋ ਫلسطੀਨ ਦੇ ਸਾਡੇ ਵਾਲੇ ਹਾਲਾਤ ਸੀ ਕਦੇ ਫلسطੀਨ ਦੇ ਕਦੇ ਫلسطੀਨ ਹੀ ਸਾਡੇ ਨੂੰ ਆਪਣਾ ਮੁਲਕ ਆਪਣੀ ਧਰਤੀ ਛੱਡ ਕੇ ਦੂਜੇ ਮੁਲਕਾਂ ਨੂੰ ਭੱਜ ਗਏ ਸੀ ਕਿ ਉੱਥੇ ਬਾਹਰੋਂ ਆ ਕੇ ਵਸਤੀਆਂ ਵਸ ਗਈਆਂ ਜਿਵੇਂ ਆਪਾਂ ਆਪਣੇ ਵਸ ਰਹੀਆਂ ਨੇ ਆਈ ਹੋਟੈਲ ਲੈ ਲੀਆਂ ਨੇ ਬਸਤੀਆਂ ਵਸਾ ਲਈਆਂ ਤੇ ਹੌਲੀ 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 ਹੁਣ ਹਰਤ ਨਹੀਂ ਕਿੱਥੇ ਤੱਕ ਤੇ ਤੁਸੀਂ ਆਪਸਾ ਹੋ ਲੈ। ਕਿੱਥੇ ਗਏ? ਹੋਣ ਦੀ ਖਤਮ ਹੋਣ ਨੂੰ ਖਤਮ ਹੋ ਗਈ ਉਹਨਾਂ ਦੀ। ਸੋ ਇੱਕ ਤਾਂ ਬੇਨਤੀ ਆ ਤੁਸੀਂ ਇਹ ਸਾਰੇ ਮੇਰੀ ਗੱਲ ਜਾਣੀਆ ਦੂਰ ਤੱਕ ਆ ਪਵਾਦ ਵਾਲਿਓ ਆ ਜੀਰਕਪੁਰ ਖਡ ਮਹਾਲੀ ਵਾਲਿਓ ਜ਼ਮੀਨਾਂ ਨਾ ਵੇਚੋ ਬਈ। ਜ਼ਮੀਨਬੰਦੇ ਦੀ ਮਾਂ ਹੁੰਦੀ ਆ। ਅਸੀਂ ਮਾਂਵਾ ਹੀ ਦੇਖ ਤੁਰਗੇ। ਜਿੰਨਾਂ ਨੇ ਪੰਜ-ਪੰਜ 10-10 20-20 ਕਰੋੜ ਦੇ ਕਿੱਲੇ ਵੇਚੇ ਕਿੱਥੇ ਫਿਰਦੇ ਆ ਦੇਖੋਗਾ। ਉਸੇ 몰ਾਂ ਦੇ ਵਿੱਚ ਉਸੇ ਦੁਕਾਨਾਂ ਦੇ ਉੱਤੇ ਚੌਕੀਦਾਰਾ ਕਰਦੇ ਫਿਰਦੇ ਪੰਜ-ਪੰਜ 10 ਦਾ ਕਰੋੜ ਦਾ ਗੱਲਾ ਵੇਚਣ ਵਾਲੇ ਸੋਟੀ ਜ਼ਮੀਨ ਦੀ ਕੀਮਤ ਆ ਜਿੰਦਗੀ ਤੁਸੀਂ ਮੂੰਹੋਂ ਮੰਗੋਗੇ 2000 ਰੁਪਏ ਨਾਲ ਵਾਅਦਾ ਦੇ ਦੇਣਗੇ ਜ਼ਮੀਨ ਦੀ ਤੁਹਾਡੀ ਕੋਈ ਕੀਮਤ ਨਹੀਂ ਐ ਇੱਥੇ ਪਰ ਨਹੀਂ ਸਮਝ ਲੱਗਦੀ ਲੋਕਾਂ ਨੂੰ ਗੁਰਨਾਥ ਦੇਵ ਜੀ ਨੇ ਕਿਉਂ ਕਿਹਾ ਸੀ ਉੱਤਮ ਖੇਤੀ ਮੱਧਮ ਵਪਾਰ ਕਿਉਂ ਹਲਦੀ ਮੁੰਨੀ ਫੜਾਈ ਕਿਉਂ ਵਪਾਰ ਤੇ ਲਾਇਆ ਕਿਉਂ ਦੁਕਾਨ ਤੇ ਨਹੀਂ ਬਿਠਾਇਆ ਬਹੁਤ ਵੱਡੀ ਕੀਮਤ ਚਕਾਓਗੇ ਜ਼ਮੀਨਾਂ ਵੇਚ ਕੇ ਤੁਹਾਡਾ ਵजूद ਤੁਹਾਡੀ ਹੋਂਦ ਇਹ ਧਰਤੀ ਹੈ ਜ਼ਮੀਨਾਂ ਹੈ ਪਾਣੀਆਂ ਹੈ ਬੋਲੀਆਂ ਕਰਕੇ ਆ ਬਾਈ ਜਿੱਦ ਦੇ ਖਤਮ ਹੋ ਗਿਆ ਤੁਹਾਡੇ ਦੇ ਹਵਾਲਾ ਜਿਹੜਾ ਬੜਾ ਖਤਰਨਾਕ ਆ ਚਾਰ ਸਿਰੋਂ ਆਪ ਨੂੰ ਘੇਰਾ ਪਿਆ ਹੋਇਆ ਕੋਈ ਸੁਣਨ ਨੂੰ ਤਿਆਰ ਨਹੀਂ ਕੋਈ ਸਮਝਣ ਨੂੰ ਤਿਆਰ ਨਹੀਂ ਕੋਈ ਬੋਲਣ ਨੂੰ ਵੀ ਤਿਆਰ ਨਹੀਂ ਬੋਲਣ ਵਾਲੇ ਕਿੰਨੇ ਕਾ ਗਿਣਤੀ ਦੇ ਬੰਦੇ ਆ ਬਾਕੀ ਸਾਰੇ ਚੁੱਪ ਆ ਸੋ ਜੋ ਤੁਸੀਂ ਪਿੰਡ ਪੱਤਰ ਦੇ ਫੈਸਲਾ ਕਰੋਗੇ ਆ ਗੁਰੂ ਘਰ ਬੈਠੇ ਹੋ ਗੁਰੂ ਘਰ ਬੈਠੇ ਆ ਜਿੱਥੋਂ ਸੋਹਾ ਖਾ ਕੇ ਤੁਰਿਓ ਵੀ ਅਸੀਂ ਇਸ ਲੜਾਈ ਨੂੰ ਅਖੀਰ ਤੱਕ ਲਿਜਾਣਾ ਸਾਡਾ ਇਹ ਨਾਰਾ ਹੋਣਾ ਚਾਹੀਦਾ ਵੀ ਪੰਜਾਬ ਦੇ ਅੰਦਰ ਕੋਈ ਬਾਹਰਲਾ ਬੰਦਾ ਆ ਕੇ ਜ਼ਮੀਨ ਨਾ ਲੈ ਸਕੇ ਪੰਜਾਬ ਦੇ ਅੰਦਰ ਕੋਈ ਬਾਹਰਲਾ ਬੰਦਾ ਆ ਕੇ ਨੌਕਰੀ ਨਾ ਲੈ ਸਕੇ ਪੰਜਾਬ ਦੇ ਅੰਦਰ ਕੋਈ ਬਾਹਰਲਾ ਬੰਦਾ ਕੇ ਵੋਟ ਨਾ ਬਣਾ ਸਕੇ ਜਿਵੇਂ ਦੂਜੇ ਸੂਬਿਆਂ ਨੂੰ ਅਧਿਕਾਰ ਦਿੱਤੇ ਉਹ ਪੰਜਾਬੀਆਂ ਨੂੰ ਪੰਜਾਬ ਨੂੰ ਵੀ ਮਿਲਨੇ ਚਾਹੀਦੀ ਹੈ ਅਸੀਂ ਇਸ ਦਿਨ ਤੋਂ ਸ਼ੁਰੂਆਤ ਅੱਜ ਪਿੰਡ ਜਗਤਪੁਰੇ ਤੋਂ ਕਰਕੇ ਤੇ ਪੂਰੇ ਪੰਜਾਬ ਦੇ ਵਿੱਚ ਆਵਾਜ਼ ਚਾਹੀਏ ਤੇ ਆਉਣ ਵਾਲੀਆਂ ਕਿਸੇ ਵੀ ਵੋਟਾਂ ਦੇ ਵਿੱਚ ਸਭ ਤੋਂ ਵੱਡਾ ਏਜੰਡਾ ਇਹ ਹੋਣਾ ਚਾਹੀਦਾ ਵੀ ਪੰਜਾਬ ਪੰਜਾਬੀਆਂ ਦਾ ਇਹ ਨਾਰਾ ਸਾਡਾ ਹੋਏ ਵੀ ਪੰਜਾਬ ਪੰਜਾਬੀਆਂ ਦਾ ਸੰਭਲ ਜੋ ਹਲੇ ਵੀ ਡੁੱਲੇ ਮੇਰੇ ਦਾ ਕੱਖ ਨਹੀਂ ਵਿਗੜਿਆ ਤੇ ਨਹੀਂ ਅਸੀਂ ਸਵਾ ਕਰੋੜ ਹੋਵਾਂਗੇ ਢੂੜ ਕਰੋੜ ਹੋਵਾਂਗੇ 2 ਕਰੋੜ ਹੋਵਾਂਗੇ ਲਿਆ ਕੇ 4 ਕਰੋੜ ਹੋਰ ਬਿਠਾ ਤੇ ਜਿਹਦੀ ਬਾਈ ਗਿਣਤੀ ਹੈ ਸੁਣਵਾਈ ਉਸੇ ਦੀ ਹੋਣੀ ਉਹ ਤੁਹਾਡੇ ਸਾਹਮਣੇ ਆ ਹੁਣ ਅਗਲੇ ਆ ਦੀ 500 ਵੋਟ ਆ ਛੋਡੀ ਕਿੰਨੀ ਆ 900 ਵੋਟ ਆ ਤੁਹਾਨੂੰ ਕਿਹਦੇ ਸੁਣਨਾ ਉਹ ਵੱਧ ਵੋਟਾਂ ਪਾਣ ਲਈ ਸੁਣਨਗੇ ਇਹੀ ਕੰਮ ਹੋ ਰਿਹਾ ਬਾਕੀ ਪਿੰਡਾਂ ਦੇ ਵਿੱਚ ਸੋ ਤੁਸੀਂ ਇਸ ਗੱਲ ਦੇ ਉੱਤੇ ਜੋ ਵੀ ਤੁਸੀਂ ਫੈਸਲਾ ਕਰੋਗੇ ਸਿਆਪ ਦੇ ਨਾਲ ਸੋਚ ਕੇ ਸਮਝ ਕੇ ਫੈਸਲਾ ਕਰੋ ਬਹੁਤ ਤਰ੍ਹਾਂ ਦੀਆਂ ਧਿਰਾਂ ਵੀ ਆਉਣਗੀਆਂ ਬਹੁਤ ਤਰ੍ਹਾਂ ਦੇ ਸਿਆਸੀ ਬੰਦੇ ਵੀ ਆਉਣਗੇ ਆਇਆ ਕਰਦੇ ਉਹ ਕਰਦੇਵਾ ਕਰਦੇ ਇੱਕ ਹੋ ਜਾ ਕਰੋ ਬਾਹਲਾ ਨਾ ਆਪਾਂ ਕੀ ਕਰਦੇ ਆ ਜੋ ਕਿਸੇ ਬੰਦੇ ਦੇ ਕੋਈ ਚੱਕਰ ਪੈਂਦਾ ਕੋਈ ਪੁਲਿਸ ਆਕੇ ਹੁਣ ਐ ਨਹੀਂ ਪਰ ਅਸਾਨੂੰ ਪੁਲਿਸ ਦੇ ਫੋਨ ਆਉਣੇ ਸ਼ੁਰੂ ਹੋ ਜਾਣਾ ਕੋ ਡੀਐਸਪੀ ਦਾ ਆ ਜਾਏ ਬੀਐਸਪੀ ਦਾ ਆ ਜਾਏ ਬੀਐਸਪੀ ਦਾ ਆ ਜਾਏ ਉਸイール ਚਾਰ ਦਾ ਫੋਨ ਆ ਜਾਏ ਕੋ ਤੁਸੀਂ ਜੀ ਇਹ ਕੀ ਕਰ ਰਹੇ ਹੋ ਜੀ ਆ ਦੇਖ ਲੋ ਛੋੜਿਆ ਪਰਚਾ ਹੋ ਜਾਈ ਯਾਰ ਜੇ ਸੋਡੀ ਇੱਥੇ ਸਾਰਾ ਕੁਝ ਗਿਆ ਪਰ ਚੇ ਕਿੱਡੀ ਦਾਦਾ ਹੈ ਪਰ ਚੇ ਦੇ ਨਾਲ ਵੱਡੀ ਗੱਲ ਆ ਕਿ ਥੋੜੀ ਆਪਣੀ ਹੋ ਤੁਸੀਂ ਆਪ ਹੀ ਲੜ ਰਹੇ ਹੋ ਥੋੜਾ ਮੈਂਬਰ ਵੀ ਨਹੀਂ ਬਣ ਰਿਹਾ ਹਰਾਨੀ ਦੀ ਗੱਲ ਮੈਂ ਦੱਸੀ ਬਾਈ ਨੇ ਕਹਿੰਦਾ ਅਸੀਂ ਜਦੋਂ ਫਾਰਮ ਭਰਨ ਗਏ ਨਾ ਮੈਂਬਰਾਂ ਦੇ ਉਹ ਕਹਿੰਦੇ ਵੀ ਇੱਕ ਬਾੜ ਦੇ ਵਿੱਚੋਂ ਦੋ ਗਵਾਹ ਲੈ ਕੇ ਆਓ ਉਹ ਸਾਰੇ ਉਹੀ ਨੇ ਥੋੜਾ ਗਵਾਹ ਬਣਨ ਦੀ ਕੋਸ਼ਿਸ਼ ਵੀ ਨਹੀਂ ਹੈਗੇ ਬਣ ਰਿਹਾ ਗਵਾਹ ਸੋ ਇਸ ਕਰਕੇ ਤੁਸੀਂ ਜੋ ਫੈਸਲਾ ਕਰੋਗੇ ਅਸੀਂ ਤੁਹਾਡੇ ਨਾਲ ਹਰ ਪੱਖ ਤੋਂ ਨਾਲ ਆ ਸਹੀ ਤਰੀਕੇ ਨਾਲ ਇਹ ਲੋਕ ਲਹਿਰ ਬਣਾਉਣ ਦੀ ਲੋੜ ਆ ਪੂਰੇ ਪੰਜਾਬ ਨੂੰ ਪੂਰੇ ਪੰਜਾਬੀਆਂ ਨੂੰ ਉਤরন ਦੀ ਲੋੜ ਆ ਜਾਂ ਖੜਨ ਦੀ ਲੋੜ ਆ ਸਮਾ ਬਹੁਤ ਜਿਆਦੇ ਦਾ ਬਹੁਤ ਚਿਰ ਤੋਂ ਕੜਪਦੇ ਆ ਵੀ ਦਿਨੋ ਦਿਨ ਸਮਾਜ ਦਾ ਬਹੁਤ ਜਿਆਦੇ ਮਾੜਾ ਹੋਣਾ ਧੰਨਵਾਦ ਸਾਰੇ ਨਕਰ ਦਾ ਮਾਮਾ ਦਾ ਭੈਣਾ ਦਾ ਨੌਜਵਾਨਾਂ ਦਾ ਬਜ਼ੁਰਗਾਂ ਦਾ ਅੱਜ ਸੋ ਸ਼ੁਰੂਆਤ ਕਰਕੇ ਆਪਾਂ ਹੁਣ ਅੱਗੇ ਨੂੰ ਇਸ ਮਿਸ਼ਨ ਨੂੰ ਅੱਗੇ ਲੈ ਕੇ ਜਾਣਾ ਸੋ ਵਾਹਿਗੁਰੂ ਜੀ ਕਾ ਖਾਲਸਾ واحو جی کی فتح برے سریا واحر جی کا خالص واحد